ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਏ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਬੈਂਕਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਨੇੜੇ ਭਿੱਖੀ ਪਿੰਡ ਦੀ ਗੱਲ ਕਰੀਏ ਤਾਂ ਇੱਥੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਭਿੱਖੀ ਪਿੰਡ ਸ਼ਹਿਰ ਆ ਜਾਂਦਾ। ਰੋਡ ਦੇ ਉੱਤੇ ਦਿਆਲਪੁਰਾ ਸੱਜਣੋ, ਇੰਨੀ ਕੁ ਦੂਰੀ ਉਸ ਨਗਰ ਦੀ ਆ। ਤੇ ਘਰੇਲੂ ਪਰਿਵਾਰ ਕੋਲੇ ਘਰੇ ਹੀ ਪਸ਼ੂ ਰੱਖੇ ਹੋਏ ਆ ਸੱਜਣੋ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਮੱਝ ਵੀਰ ਹਰਾਂ ਕੋਲੇ ਫੋਰ ਸੇਲ ਵਿਕਾਊ ਆ। ਕਿੰਨੇ ਟਾਈਮ ਦੀ ਸੂਈ ਆ, ਕਿੰਨਾ ਦੁੱਧ ਬਾਅਦ, ਕਿਹੜਾ ਸੂਆ ਸੂਈ ਆ ਸੱਜਣੋ, ਸਾਰੀ ਗੱਲਬਾਤ ਮਾਲਕ ਨਾਲ ਕਰ ਲਾਂਗੇ ਤੇ ਕਰਕੇ ਤਸੱਲੀ ਤੇ ਕਰ ਲਿਓ ਖਰੀਦਦਾਰੀ। ਝੋਟੀ ਸੋਹਣੀ ਸ਼ਾਨਦਾਰ ਆ, ਸਫਾਈਆਂ ਸਫੂਈਆਂ ਲੇਵੇ ਦੀਆਂ ਬਹੁਤ ਚੰਗੀਆਂ। ਬਾਕੀ ਚਵਾਈ ਵੀ ਮੇਰੇ ਨਾਲ ਗੱਲਬਾਤ ਹੋਈ ਤਾਂ ਲੇਟ ਹੋਈ ਹੈ ਇਹਦੀ, ਮੰਨ ਕੇ ਚੱਲੋ ਵੀ ਸੱਤ ਵਜੇ ਤੋਂ ਪਲੱਸ ਹੀ ਹੋਈ ਆ। ਪਹਿਲਾਂ ਸੋਚਿਆ ਸੀ ਵੀ ਤੁਹਾਨੂੰ ਚੋਣ ਵਾਲੀ ਮੈਂਹ ਦੀ ਵੀਡੀਓ ਵਿਖਾਵਾਂਗੇ ਤੇ ਬਾਕੀ ਲੇਟ ਹੋ ਗਏ ਥੋੜਾ, ਜਿਹਦੇ ਕਾਰਨ ਮੱਝ ਦੀ ਚਵਾਈ ਲੇਟ ਹੋਈ ਆ। ਉਸ ਹਿਸਾਬ ਨਾਲ ਗੈਸ ਲਾ ਲਿਓ, ਹਜੇ ਟਾਈਮ ਮੰਨ ਕੇ ਚੱਲੋ ਵੀ ਬਾਰਾਂ ਵਜੇ ਨਹੀਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਤੁਹਾਨੂੰ।
ਹੋਰ ਸੁਣਾਓ?
ਵਧੀਆ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ ਮੇਰਾ ਮਹਾਰਾਜ।
ਚੜ੍ਹਦੀ ਕਲਾ ਨਾ ਜੀ? ਤੇ ਆਪਣਾ ਨਾਂ ਦੱਸ ਦਈਏ।
ਨਾਂ ਆਪਣਾ ਹੀਰਾ ਸਿੰਘ ਆ।
ਹੀਰਾ ਸਿੰਘ, ਪਿੰਡ ਬੈਂਕ ਆ ਗਿਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਨੇੜੇ ਭਿੱਖੀ ਪਿੰਡ ਆ ਗਿਆ।
ਹਾਂ, ਪਿੰਡ ਬੈਂਕਾ। ਹਾਂਜੀ, ਨੇੜੇ ਭਿੱਖੀ ਪਿੰਡ ਆ।
ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਬਵੰਜਾ ਛਿਆਨਵੇਂ ਦੋ ਅਠਤਾਲੀ, ਅਠਾਨਵੇਂ ਇੱਕ ਬਵੰਜਾ ਛਿਆਨਵੇਂ ਦੋ ਅਠਤਾਲੀ।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰਿਓ। ਤੇ ਆਪਣੇ ਘਰੇ ਹੀ ਪਸ਼ੂ ਰੱਖੇ ਹੋਏ, ਕੋਈ ਵਪਾਰ ਲੈਣ ਦਾ ਤਾਂ ਕੰਮ ਨਹੀਂ ਨਾ ਜੀ?
ਹਾਂਜੀ, ਨਹੀਂ, ਵਪਾਰ ਲੈਣ ਦਾ ਨਹੀਂ ਵੀਰ।
ਇਹ ਆਪਣੀ ਝੋਟੀ ਕਿਹੜਾ ਸੂਆ ਸੂਈ ਆ ਜੀ?
ਇਹ ਤੀਜੇ ਸੂਏ ਸੂਈ ਵੀਰ।
ਤੀਸਰਾ ਸੂਆ ਸੂਈ ਆ।
ਹਾਂਜੀ,
ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਦੁੱਧ ਆ ਜੀ?
ਇਹ ਵੀਰ ਇੱਕ ਤਰੀਕ ਦੀ ਸੂਈ ਅੱਠਵੇਂ ਮਹੀਨੇ ਦੀ, ਪੂਰੇ ਅੱਜ ਚੌਵੀ ਤਰੀਕ, ਅੱਜ ਪੂਰੇ ਚੌਵੀ ਦਿਨ ਹੋਏ ਆ।
ਅੱਜ ਚੌਵੀ ਤਰੀਕ ਹੋ ਗਈ, ਇਹਨੂੰ ਚੌਵੀ ਦਿਨ ਕਰਮ ਵਾਲੀ ਨੂੰ ਸੂਈ ਨੂੰ ਹੋ ਗਏ। ਤੇ ਹੁਣ ਦੁੱਧ ਭਾਂਡੇ 'ਚ ਕਿੰਨਾ ਜੀ?
ਦੁੱਧ ਵੀਰ ਇਹਦਾ ਪੂਰਾ ਕੰਡੇ ਵਾਲਾ ਦਸ ਕਿੱਲੋ ਆ ਤੇ ਝੱਗ ਵਾਲਾ ਤੇ ਬਾਰਾਂ ਤੇਰਾਂ ਵੀ ਆ, ਪਰ ਉਹ ਨਹੀਂਗਾ।
ਜੇ ਬਾਲਟੀ ਭਰ ਕੇ ਵੇਖੀਏ ਤਾਂ ਬਾਰਾਂ ਤੇਰਾਂ ਵੀ ਕਹਿ ਸਕਦੇ, ਤੇ ਕੰਡੇ ਤੇ ਠਾਰ ਕੇ ਰੱਖਦੇ ਦਸ ਕਿਲੋ ਤੱਕੜੀ ਵਾਲਾ, ਵੀ ਤੱਕੜੀ ਵਾਲਾ ਦੁੱਧ ਆ।
ਆਹ ਹਾਂ, ਕੰਡੇ ਤੇ ਦਸ ਕਿੱਲੋ ਤੱਕੜੀ ਵਾਲਾ ਦੁੱਧ।
ਤੇ ਚੂਣ ਚਾਨ ਨੂੰ ਇੱਕ ਨੰਬਰ।
ਚੋਣ ਨੂੰ ਐ ਪੋਲੀ ਇੱਕ ਨੰਬਰ, ਭਾਵੇਂ ਨਿਆਣਾ ਕੋਈ ਚੋਵੇ।
ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ ਆ ਜੀ?
ਕੱਟਾ ਕੱਟਾ ਉਹ।
ਕੱਟਾ ਇਹਦੇ ਕੋਲੇ ਆ।
ਹਾਂਜੀ, ਸੂਆ ਤੀਜਾ ਵੀ।
ਤੇ ਸੂਆ ਤੀਜਾ, ਓਕੇ ਰਿਪੋਰਟ। ਜੇ ਕੋਈ ਭੈਣ ਭਰਾ ਆ ਜਾਂਦਾ ਤੇ ਐਨ ਤਸੱਲੀ ਵਾਲੀ ਮੈਂਹ ਆਪਣੇ ਘਰ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਸੱਜਣੋ, ਤੋਰ ਚੈੱਕ ਕਰ ਲਓ, ਟਾਈਮ ਮੈਂ ਤੁਹਾਨੂੰ ਦੱਸਤਾ, ਉਸ ਹਿਸਾਬ ਨਾਲ ਲੇਵਾ ਕਰਮ ਵਾਲੀ। ਜੇ ਕਿਤੇ ਚਵਾਈ ਦੇ ਟਾਈਮ ਤੁਹਾਨੂੰ ਵੀਡੀਓ ਵਿਖਾਉਂਦੇ ਨਾ ਤਾਂ ਬਹੁਤ ਸੋਹਣਾ ਲੇਵਾ ਝੋਟੀ ਨੇ ਤਿਆਰ ਕਰਿਆ ਹੋਣਾ ਸੀ। ਇੱਥੋਂ ਕੱਦ ਕਾਠ ਵੀਰ ਦੇ ਤੋਂ ਨਾ ਅੰਦਾਜ਼ਾ ਲਾ ਲਿਓ। ਮੋੜ ਲਾ ਵੀਰੇ, ਕੱਦ ਕਾਠ ਬਹੁਤ ਸੋਹਣਾ ਝੋਟੀ ਦਾ। ਘੁਮਾ ਲਾ ਮੇਰਾ ਭਰਾ, ਘੁਮਾ ਲਾ। ਵੇਖੋ, ਪਿੱਠ ਪੁੜੇ ਚੱਕਵੇਂ ਦੀ ਆ ਤੇ ਵਿਰਲਾਂ ਵੁਰਲਾਂ ਜਿਹੜੀਆਂ ਲੱਗੀਆਂ ਹੋਈਆਂ ਨਾ ਝੋਟੀ ਨੂੰ, ਸੋਹਣੀਆਂ ਲੱਗੀਆਂ ਹੋਈਆਂ ਸੱਜਣੋ। ਥਣ ਚਵਾਈ ਵਾਲਾ ਲੱਗਾ ਹੋਇਆ, ਵੇਖੋ। ਤੇ ਵੀਰ ਜੀ, ਇਹਦਾ ਆਪਾਂ ਰੇਟ ਕੀ ਰੱਖੀਏ?
ਰੇਟ ਇਹਦਾ ਵੀਰ ਲੱਖ ਰੁਪਈਆ ਕਰਦੇ ਆ ਤੇ ਪਚਾਨਵੇਂ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਇੱਕ ਲੱਖ ਰੁਪਈਆ ਸੱਜਣੋ ਇਹਦੀ ਡਿਮਾਂਡ ਆ ਤੇ ਪਚਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ। ਬਾਕੀ ਜਦੋਂ ਤੁਸੀਂ ਕਨੈਕਟ ਕਰੋਗੇ ਤਾਂ ਛੋਟ ਛੱਪਾ ਹੋਰ ਵੀ ਹੋ ਜਾਂਦਾ ਹੁੰਦਾ। ਤੇ ਦਸ ਕਿਲੋ ਤੱਕੜੀ ਵਾਲਾ ਦੁੱਧ ਆ, ਝੋਟੀ ਸੋਹਣੀ ਆ, ਕਰਕੇ ਤਸੱਲੀ ਜ਼ਰੂਰ ਕਰਿਓ ਖਰੀਦਦਾਰੀ, ਕਿਉਂਕਿ ਰੇਟ ਵੀ ਬਾਈਆਂ ਦਾ ਕੋਈ ਬਾਹਲਾ ਨਜਾਇਜ਼ ਨਹੀਂ ਸੱਜਣੋ, ਜਾਇਜ਼ ਆ। ਤਾਜੀ ਸੂਈ ਆ, ਦਸ ਕਿਲੋ ਤੱਕੜੀ ਵਾਲਾ। ਬੰਨ ਲਾ ਮੇਰਾ ਭਰਾ, ਬੰਨ ਲਾ। ਆਹ ਸੱਜਣੋ ਜਿਹੜਾ ਬੱਚਾ ਵਿਚਲਾ ਸੈਂਟਰ 'ਚ, ਇਸ ਬੱਚੇ ਨੂੰ ਇਹਨੇ ਜਨਮ ਦਿੱਤਾ। ਅੱਜ ਚੌਵੀ ਦਿਨ ਸੂਈ ਨੂੰ ਹੋ ਗਏ ਆ। ਤੇ ਬਾਕੀ ਕੋਈ ਸੱਜਣੋ ਬਾਈ ਹਰੀ ਇਹਨੂੰ ਦਸ ਦਿਨ ਵੀ ਕਹਿ ਸਕਦੇ ਸੀ, ਕਿਉਂਕਿ ਬੱਚਾ ਜਿਹੜਾ ਟਾਈਮ ਇਹਦਾ ਲੁਕਾਉਂਦਾ ਆ ਵੀ ਮੰਨ ਲਓ ਕੋਈ ਐਂ ਗੈਸ ਲੱਗਦਾ ਨਹੀਂ ਵੀ ਮਹੀਨੇ ਦੀ ਸੂਈ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।